ਹੈਲੋ ਦੋਸਤੋ, ਕੀ ਹਾਲ ਚਾਲ ਹੈ ਜੀ? ਮੇਰਾ ਨਾਮ ਸਿੰਧੀ, ਚੁਆਇਸ ਪੰਜਾਬੀ ਚੈਨਲ ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਸਾਡੇ ਨਾਲ ਨੇ ਡਾਕਟਰ ਹਰਦੀਪ ਸਿੰਘ ਜੀ। ਹਰਦੀਪ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਜਿਹੜਾ ਤੁਸੀਂ ਦੱਸਦੇ ਹੋ weight ਹੈ ਜਿਹੜਾ ਤੁਹਾਡਾ 1 ਕੁਇੰਟਲ 25 ਕਿਲੋ ਸੀ, ਤਾਂ ਇਹ weight ਘਟਾਉਣ ਦੇ ਵਿੱਚ ਤੁਹਾਡਾ ਕੀ ਯੋਗਦਾਨ ਰਿਹਾ, ਕਿਵੇਂ ਤੁਸੀਂ ਨੇ ਘਟਾਇਆ ਇਹਦੇ ਵਿੱਚ, ਹੁਣ ਤੁਹਾਡਾ weight ਕਿੰਨਾ ਗਾ, ਉਹ ਤੁਸੀਂ ਥੋੜ੍ਹਾ ਜਿਹਾ ਵਿਸਤਾਰ ਨਾਲ ਦੱਸੋ।
ਦੇਖੋ ਜੀ, weight ਮੈਨੇ ਇਹ ਘਟਾਇਆ ਬਹੁਤ ਮੁਸ਼ਕਿਲ ਨਾਲ ਹੈ। ਪਹਿਲਾਂ ਤਾਂ ਮੈਂ ਬਹੁਤ ਮੈਡੀਕਲ ਲਿੱਤੇ, ਫੈਟ ਬਰਨਰ ਲਿੱਤੇ, ਉਹ ਕਦੇ ਕੁਛ ਕਦੇ ਕੁਛ, ਪਰ ਉਹਨਾਂ ਨਾਲ ਕੋਈ ਫਰਕ ਨਹੀਂ ਪਿਆ, ਉਲਟਾ ਨੁਕਸਾਨ ਹੀ ਹੋਇਆ, ਜਿਹਦੇ ਨਾਲ ਮੇਰਾ fatty liver ਵੀ ਹੋ ਗਿਆ ਅਤੇ ਹੋਰ ਕੋਈ ਪ੍ਰੋਬਲਮ, ਤੁਰਨ ਦੇ ਪ੍ਰੋਬਲਮ ਆ ਗਈ, ਸਾਹ ਚੜ੍ਹਨ ਲੱਗ ਗਿਆ ਸੀ।
ਹੂੰ ਹੂੰ
ਪਰ ਮੈਂ ਹੁਣ ਡਾਈਟ ਲਿੱਤੀ ਹੈ, ਨਾਲ ਔਰਗੈਨਿਕ ਸਾਰੇ ਆਯੁਰਵੈਦਿਕ ਪ੍ਰੋਡਕਟ ਨੇ ਲਿੱਤੇ ਆ, ਡਾਈਟ ਪ੍ਰੋਪਰ ਲਿੱਤੀ ਆ, ਪਾਣੀ ਨਾਲ ਪੂਰਾ ਲੈ ਰਿਹਾ, ਜਿਹਦੇ ਨਾਲ ਕਿ ਮੈਨੇ ਆਪਦੇ 1 ਕੁਇੰਟਲ 25 ਕਿੱਲੋ ਤੋਂ ਉੱਪਰ ਤੇ ਮੇਰਾ weight, ਜਿਹੜਾ ਕਿ ਹੁਣ ਮੈਨੇ 20 ਪਲੱਸ ਘਟਵਾ ਲਿਆ।
ਕਿੰਨੇ ਦਿਨਾਂ 'ਚ ਘਟਾਇਆ ਤੁਸੀਂ ਨੇ ਇਹ?
ਇਹ 2 ਮਹੀਨੇ ਦੇ ਤਕਰੀਬਨ ਘੱਟ ਗਿਆ।
2 ਮਹੀਨੇ
ਉਹ ਜਿਸ ਤੋਂ ਮੈਂ ਡਾਈਟ ਲਿੱਤੀ, ਉਹ ਇੱਕ ਮਹੀਨੇ ਦਾ 5 ਕਿੱਲੋ ਕਹਿੰਦੇ ਨੇ, ਪਰ ਮੈਂ ਆਪਣੀ ਮਿਹਨਤ ਦੇ ਨਾਲ ਇਹ ਘਟਵਾਇਆ।
'ਚ। ਸੁਣਨ 'ਚ ਇਹ ਵੀ ਆਇਆ ਵੀ ਲੋਕ ਬਥੇਰੀ ਐਡਵਰਟਾਈਜ਼ਮੈਂਟ ਕਰਦੇ ਨੇ ਵੀ ਇੱਕ ਮਹੀਨੇ ਦੇ ਵਿੱਚ ਤੁਹਾਡਾ 20 ਕਿਲੋ ਜਾਂ 25 ਕਿਲੋ ਵਜਨ ਘਟਾ ਦਿੰਦੇ ਆ, ਵੀ ਉਹ ਸੱਚਾਈ ਹੈ ਜਾਂ ਆਪਦੇ ਆਪ ਘਟਾਉਣਾ ਪੈਂਦਾ ਨਾਲ ਮਿਹਨਤ ਕਰਨੀ ਪੈਂਦੀ?
ਐਂ ਤਾਂ ਐਂ ਤਾਂ ਦੇਖੋ ਕੋਈ ਕੁਛ ਕਹਿੰਦਾ, ਐਂ ਤਾਂ ਮੈਂ ਕਹਿੰਦਾ ਵੀ ਹੁਣ ਮੈਨੇ ਵੀ 50 ਕਿੱਲੋ ਘਟਾਇਆ ਜਾਂ ਉਹ ਘਟਾਇਆ, ਵੀ ਜੋ ਜਿੰਨਾ ਘਟਾਇਆ ਉਨਾ ਹੀ ਆ। ਪਰ ਐਵੇਂ ਬੋਲਣ ਦਾ ਕੋਈ ਫਾਇਦਾ ਵੀ ਨਹੀਂ, ਜਿਹੜੀ ਚੀਜ਼ ਦਾ ਫਾਇਦਾ ਹੀ ਆ ਉਹ ਆ, ਸਹੀ ਤਾਂ ਸਹੀ ਬੋਲੋ।
ਠੀਕ ਹੈ। ਤੁਸੀਂ ਕਿਹੜੀ ਮੈਡੀਸਿਨ ਯੂਜ਼ ਕਰ ਰਹੇ ਹੋ, ਮਾੜਾ ਜਿਹਾ ਦਿਖਾਓਗੇ?
ਮੈਂ ਨਾ ਇਹ ਆਯੁਰਵੈਦਿਕ ਹੀ, ਇਹ ਆ ਸਾਡੀ ਗ੍ਰੀਨ ਟੀ ਅਤੇ ਇਹ ਆ ਸਾਡੀ ਐਨਰਜੀ ਡਰਿੰਕ।
ਓਕੇ।
ਇਹ ਸਾਡੇ ਦਿਨ 'ਚ 12 ਮੀਲਾਂ ਹੁੰਦੀਆਂ ਨੇ, 12 ਮੀਲਾਂ ਲੈਣੀਆਂ।
ਹੂੰ
ਖਾਣ ਪੀਣ ਨੂੰ ਇੰਨਾ ਖਾਣਾ ਪੀਣ ਨੂੰ ਹੋ ਜਾਂਦਾ ਕਿ ਭੁੱਖ ਲੱਗਦੀ ਨਹੀਂ ਹੈਗੀ, ਵੀ ਵਧੀਆ ਉਹ ਹੈਗਾ।
ਹੂੰ ਹੂੰ
ਨਾਲ ਪਾਣੀ ਪ੍ਰੋਪਰ ਪੀਣਾ, ਜਿੰਨਾ ਤੁਹਾਨੂੰ ਡਾਈਟ ਦਿੱਤੀ ਜਾਂਦੀ ਹੈਗੀ ਵੀ ਉਨਾ ਪਾਣੀ ਪੀਓ ਤਾਂ ਸਹੀ ਤਰੀਕੇ ਨਾਲ ਤੁਹਾਡਾ weight ਵੀ ਘਟੂ, ਤੁਹਾਨੂੰ ਬਾਕੀ ਪ੍ਰੋਬਲਮਾਂ 'ਤੇ ਵੀ ਉਹ।
ਠੀਕ ਹੈ ਜੀ।
ਜਦ ਕਿ ਮੈਨੂੰ ਤੁਰਨ ਵੇਲੇ ਵੀ ਐਂ ਹੁੰਦਾ ਸੀ ਵੀ ਪੂਰੀ ਤਰ੍ਹਾਂ ਸਾਹ ਚੜ੍ਹਦਾ ਗਾ, ਮੈਂ ਤੁਰ ਵੀ ਨਹੀਂ ਸਕਦਾ ਸੀਗਾ ਜ਼ਿਆਦਾ ਟਾਈਮ। ਹੁਣ ਮੈਂ ਆਰਾਮ ਨਾਲ 8-10 ਕਿਲੋਮੀਟਰ ਆਰਾਮ ਨਾਲ ਸਵੇਰੇ ਮੋਰਨਿੰਗ ਵਾਕ ਜਾਂਦਾ ਗਾ, ਸ਼ਾਮ ਨੂੰ ਜਾਂਦਾ ਗਾ।
ਠੀਕ ਹੈ ਜੀ। ਇਹ ਜਿੱਦਾਂ ਇਹ ਗੋਲੀਆਂ ਆ ਗਈਆਂ ਆਪਣੀਆਂ, ਉਹ ਪਾਊਡਰ ਟਾਈਪ ਹੈ ਜਾਂ ਉਹ ਵੀ ਗੋਲੀ ਹੈ?
ਅਤੇ ਨਹੀਂ, ਇਹ ਪਾਊਡਰ ਟਾਈਪ ਹੈ ਜੀ, ਇਹ ਟੈਬਲੇਟ ਹੈ ਜੀ।
ਟੈਬਲੇਟ। ਇਹਦਾ ਖਾਣ ਦਾ ਕੀ ਤਰੀਕਾ ਹੈਗਾ?
ਹਾਂ, ਇਹਦੇ ਬਸ ਇਹ ਦਿਨ 'ਚ 4 ਟੈਬਲੇਟ ਲੈਣੀ ਹੁੰਦੀ ਆ ਐਨਰਜੀ ਡਰਿੰਕ। ਗਰਮ ਪਾਣੀ 'ਚ ਇੱਕ ਟੈਬਲੇਟ ਪਾਓ, ਤੁਹਾਡੀ ਗ੍ਰੀਨ ਟੀ ਤਿਆਰ ਆ, ਪੀਓ।
ਕਿੰਨੇ ਕਿੰਨੇ ਟਾਈਮ ਦੇ ਫਰਕ ਨਾਲ ਇਹ ਜਿਹੜਾ ਹੈਗਾ?
ਇਹ ਮੀਲ ਆ ਜਿਵੇਂ ਹੁਣ ਸੁਬਾਹ ਹੋ ਜਾਂਦੇ, ਦਿਨ 'ਚ 4 ਲੈਣੀ ਹੁੰਦੇ ਨੇ। ਸੁਬਾਹ 8 ਵਜੇ, ਫਿਰ ਇਹ 1 ਵਜੇ ਆ, ਫਿਰ 3 ਵਜੇ, ਸ਼ਾਮ ਨੂੰ ਫਿਰ 7 ਵਜੇ।
ਦਿਨ ਦੇ ਵਿੱਚ 4 ਵਾਰ ਇਹ ਜਿਹੜੀ ਮੈਡੀਸਿਨ ਹੈ ਇਹ ਲੈਣੀ ਹੈ?
ਹਾਂ, ਇਹ 4 ਵਾਰ ਆ, 3 ਵਾਰ ਹੋ ਜਾਂਦੀ ਹੈ, ਮੋਰਨਿੰਗ ਹੋ ਜਾਂਦੀ ਹੈਗੀ, 12 ਵਜੇ ਹੋ ਜਾਂਦੀ ਅਤੇ 4:30 ਹੋ ਜਾਂਦੀ ਆ।
ਇਹ 3 ਵਾਰ। ਠੀਕ ਹੈ। ਇਸ ਤੋਂ ਇਲਾਵਾ ਕੋਈ ਹੋਰ ਤੁਹਾਡਾ?
ਇਸ ਤੋਂ ਇਲਾਵਾ ਸੈਲਡ ਚੱਲਦਾ ਅਤੇ ਦੁਪਹਿਰੇ 2 ਰੋਟੀ ਹੁੰਦੀਆਂ ਖਾਣ ਨੂੰ।
ਉਹ ਤੁਸੀਂ ਵਿਸਤਾਰ ਨਾਲ ਦੱਸੋ ਵੀ ਜਿੱਦਾਂ ਹੁਣ ਤੁਸੀਂ ਸਵੇਰੇ ਉੱਠਦੇ ਹੋ, ਤੁਸੀਂ ਕਿੰਨੇ ਵਜੇ ਉੱਠਣ ਦਾ ਤੁਹਾਡਾ ਹੈਗਾ ਉਹ?
ਸੁਬਾਹ ਮੈਂ ਉੱਠਦਾ ਜੀ 4:30 ਵਜੇ।
ਹੂੰ।
4:30 ਵਜੇ ਉੱਠ ਕੇ ਮੋਰਨਿੰਗ ਉੱਠਦੇ ਪਹਿਲਾਂ ਪਾਣੀ ਪੀਂਦੇ ਹੈਗੇ ਬਿਨਾਂ ਕੁਰਲਾ ਕਰੇ। ਪਾਣੀ ਗਰਮ ਪਾਣੀ ਪੀਂਦੇ ਹਾਂ, ਗਰਮ ਪਾਣੀ ਪੀਂਦੇ ਹਾਂ।
ਪਾਣੀ ਗਰਮ ਪੀਂਦੇ ਹੋ ਜਾਂ ਕਿਵੇਂ ਉਹ?
ਫਿਰ ਅੱਧੇ ਘੰਟੇ ਦੇ ਫਿਰ ਰੈਸਟ ਲੈਂਦੇ, ਫਿਰ ਅੱਧੇ ਘੰਟੇ ਬਾਅਦ ਇਹ ਐਨਰਜੀ ਡਰਿੰਕ ਲੈਣੀ ਹੁੰਦੀ ਹੈ।
ਓਕੇ।
ਇਹ ਲੈ ਕੇ, ਹਾਂਜੀ ਹਾਂ, ਇਹ ਖਾਲੀ ਪੇਟ ਦਾ ਤਾਂ ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਲੈ ਲਓ।
ਇਹ ਖਾਲੀ ਪੇਟ ਲੈਣੀ ਹੈ ਜਾਂ?
ਵੈਸੇ ਤਾਂ ਸੁਬਾਹ ਤਾਂ ਖਾਲੀ ਪੇਟ ਹੀ ਹੁੰਦਾ ਗਾ।
ਠੀਕ ਹੈ।
ਵੀ ਇਹ ਲੈ ਕੇ ਅੱਧਾ ਅੱਧਾ ਘੰਟੇ ਬਾਅਦ ਲੈਣੀ ਹੁੰਦੀ ਹੈ, ਪਾਣੀ ਪੀਣ ਤੋਂ ਅੱਧੇ ਘੰਟੇ ਬਾਅਦ ਪੀ ਕੇ ਇਹ ਫਿਰ ਮੋਰਨਿੰਗ ਵਾਕ 'ਤੇ ਚਲੇ ਜਾਂਦੇ ਹੈਗੇ।
ਓਕੇ।
ਜਾਂਦੇ ਆ ਕੇ ਫਿਰ ਵਾਪਸੀ 'ਤੇ ਫਿਰ 7 ਵਜੇ ਫਿਰ ਇੱਕ ਗਰੀਨ ਐਪਲ ਲੈਣਾ ਹੁੰਦਾ, ਕੋਈ ਵੀ ਫਰੂਟ ਲੈ ਸਕਦੇ ਸੀਜ਼ਨੇਬਲ ਦਾ, ਜੋ ਵੀ ਸੀਜ਼ਨ 'ਚ ਜਿਹੜਾ ਚੱਲਦਾ ਫਰੂਟ ਤੁਸੀਂ ਉਹ ਲੈ ਸਕਦੇ ਹੋ।
ਕੋਈ ਵੀ ਫਰੂਟ ਹੋਵੇ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਵਿੱਚ ਜਾਣੀ ਕਿ ਬਸ ਅੰਬ, ਕੇਲਾ, ਚੀਕੂ ਇਹ ਬੰਦ ਹੁੰਦੇ ਨੇਗੇ।
ਇਹ
ਜ਼ਿਆਦਾ ਮਿੱਠਾ ਬਿਲਕੁਲ ਬੰਦ ਹੁੰਦਾ ਗਾ।
ਫੈਟ ਵਾਲੀਆਂ ਚੀਜ਼ਾਂ ਤਕਰੀਬਨ ਬੰਦ।
ਫੈਟ ਵਾਲੀਆਂ ਤਲੀਆਂ ਹੋਈਆਂ ਚੀਜ਼ਾਂ, ਬਾਜ਼ਾਰੂ ਚੀਜ਼ਾਂ, ਬਰਗਰ, ਫਾਸਟ ਫੂਡ ਜੋ ਵੀ ਹੋ ਗਿਆ, ਬੰਦ ਹੁੰਦਾ।
ਠੀਕ ਹੈ ਜੀ। ਓਕੇ ਜੀ।
ਬਾਕੀ ਇਹ ਆ, ਬਾਕੀ ਡਾਈਟ ਪ੍ਰੋਪਰ ਤਰੀਕੇ ਨਾਲ ਲੈਣਾ ਹੁੰਦਾ।
ਇਹ
ਇਹਦੇ ਨਾਲ ਸਾਨੂੰ ਇੱਕ ਪ੍ਰੋਟੀਨ ਸ਼ੇਕ ਵੀ ਮਿਲਦਾ, ਨਾਲ ਪ੍ਰੋਟੀਨ ਹੁੰਦਾ, ਉਹ ਲੈਣਾ ਹੁੰਦਾ 9 ਵਜੇ।
ਠੀਕ ਹੈ ਜੀ।
ਬਸ ਉਹ ਤੋਂ ਬਾਅਦ ਚੱਲਦੇ ਬਾਕੀ ਮੀਲਾਂ ਚੱਲਦੀਆਂ ਨੇਗੀਆਂ ਬਸ।
ਇਹਦੇ ਵਿੱਚ ਫਿਰ ਰੋਟੀ ਦਾ ਕਿਵੇਂ ਆ ਤੁਹਾਡਾ ਜਿਹੜਾ ਕਿੰਨੇ ਵਾਰ ਖਾਂਦੇ ਹੋ ਦਿਨ ਦੇ ਵਿੱਚ?
ਰੋਟੀ ਇੱਕ ਟਾਈਮ।
ਇੱਕ ਟਾਈਮ ਰੋਟੀ।
ਹਾਂ ਜੀ, ਤਿੰਨ ਟਾਈਮ ਸਾਡਾ ਸੈਲਡ ਚੱਲਦਾ, ਦੋ ਟਾਈਮ ਖਾ ਲਈਏ, ਤਿੰਨ ਟਾਈਮ ਖਾ ਲਈਏ, ਉਹਦੇ ਜਦੋਂ ਭੁੱਖ ਲੱਗਦੀ ਸੈਲਡ ਖਾ ਲਓ।
ਠੀਕ ਹੈ ਜੀ। ਅਤੇ ਇਹਦੇ ਵਿੱਚ ਜਿਹੜੀ ਖਾਣ ਦਾ ਆ ਗਿਆ, ਠੀਕ ਹੈ, ਇਹਦੇ ਵਿੱਚ ਜਿਵੇਂ ਹੁਣ ਦੁੱਧ ਦਾ ਜਾਂ ਕੋਈ ਹੋਰ ਇਹ ਚੀਜ਼ਾਂ ਬੰਦ ਨੇ ਜਾਂ ਸਾਰਾ ਕੁਛ ਆਪਾਂ ਖਾ ਪੀ ਸਕਦੇ ਹਾਂ?
ਨਹੀਂ, ਦੁੱਧ ਵਗੈਰਾ ਬੰਦ ਆ, ਪਨੀਰ ਹਲਕਾ ਫੁਲਕਾ ਮਿਲਦਾ ਵਿੱਚ ਡਾਈਟ ਦੇ ਖਾਣ ਨੂੰ। ਤੁਹਾਡੀ ਡੇਲੀ ਦੀ ਡੇਲੀ ਡਾਈਟ ਆਉਂਦੀ ਹੈਗੀ, ਉਹਦੇ ਵਿੱਚ ਕੀ ਖਾਣਾ ਕੀ ਨਹੀਂ, ਉਹ ਸਾਰੇ ਪ੍ਰੋਪਰ ਡਾਈਟ ਦੇ ਮੁਤਾਬਕ ਹੀ ਖਾਣਾ ਪੈਂਦਾ।
ਅੱਛਾ। ਕੁਛ ਆਪਦੇ ਸਰੀਰ ਦੇ ਉੱਤੇ ਆਪ ਵੀ ਕੰਟਰੋਲ ਕਰਨਾ ਪੈਂਦਾ ਤਾਂ ਵਜਨ ਘੱਟਦਾ।
ਹਾਂ, ਬਾਕੀ ਕੰਟਰੋਲ ਕਰਾਂਗੇ ਤਦ ਹੀ ਹੋਊਗਾ ਅਤੇ ਮਿਹਨਤ ਕਰਾਂਗੇ ਤਾਂ ਹੀ ਘਟੂਗਾ।
ਠੀਕ ਹੈ, ਜਿਵੇਂ ਕਹਿੰਦੇ ਲੋਕ ਮੈਡੀਸਿਨ।
ਜੇ ਹੁਣ ਇਹ ਥੋੜ੍ਹੀ ਆ ਵੀ ਹਾਂ ਵੀ ਮੈਡੀਸਨ ਖਾਈ ਜਾਈਏ, ਉੱਧਰੋਂ ਆਪਾਂ ਨਾਲ ਪੂਰੀਆਂ ਵੀ ਖਾਈਏ, ਨਾਲ ਬਰਗਰ ਵੀ ਖਾਈਏ, ਫਿਰ ਕਿੱਥੋਂ ਘਟੂਗਾ?
ਠੀਕ ਹੈ ਜੀ। ਇਹ ਮੈਡੀਸਿਨ ਤੁਸੀਂ ਨੇ ਕਿੱਥੋਂ ਲੈਤੀ ਜਿਹੜੇ?
ਜਾਣ ਪਹਿਚਾਣ ਵਾਲੇ ਨੇ ਗੋਬਿੰਦਗੜ੍ਹ ਤੋਂ ਹੀ, ਉਹਨਾਂ ਤੋਂ ਲਿੱਤੀ ਹੈ, ਨਿਊਟ੍ਰੀਸ਼ਨ ਨੇ ਉਹਨਾਂ ਦਾ ਆਪਣਾ, ਉਸ ਤੋਂ ਲਿੱਤੀ ਹੈ ਜੀ।
ਠੀਕ ਹੈ ਜੀ।
ਉਹ ਪ੍ਰੋਵਾਈਡ ਕਰਵਾ ਦਿੰਦੇ ਨੇਗੇ।
ਕਿੰਨੇ ਟਾਈਮ ਦਾ ਇਹਨਾਂ ਦਾ ਹੈਗਾ ਵੀ ਤੁਸੀਂ ਕਿੰਨਾ ਟਾਈਮ ਲੈਣਾ?
ਇਹ ਤਾਂ ਦੇਖੋ, ਉਹਨਾਂ ਨੇ ਮੈਨੂੰ 3 ਮਹੀਨੇ ਦੇ ਉਹ ਕਿਹਾ ਵੀ ਤਿੰਨ ਡਾਈਟਾਂ ਲਓ ਤੁਸੀਂ, 3 ਮਹੀਨੇ 'ਚ ਤੁਹਾਡਾ ਫਰਕ ਪੈ ਜੂ, ਵੀ ਉਸ ਤੋਂ ਬਾਅਦ ਤਾਂ ਲੋੜ ਪੈਂਦੀ ਨਹੀਂ ਖਾਣ ਦੀ, ਵੀ ਦੁਬਾਰਾ ਤੁਹਾਡਾ ਵਜ਼ਨ ਬਾਉਂਸ ਬੈਕ ਨਹੀਂ ਹੋਊਗਾ।
ਠੀਕ ਹੈ ਜੀ।
ਜਿਹੜਾ ਕਿ ਮੇਰੇ ਪੁਰਾਣੇ ਮੈਂ ਮੈਡੀਕਲ ਪ੍ਰੋਡਕਟ ਲੈਂਦਾ ਸੀ, ਖਾ ਲੈਂਦਾ ਠੀਕ ਸੀ, ਉਦੋਂ ਬਾਅਦ ਦੁਬਾਰਾ ਡਬਲ ਹੋ ਜਾਂਦਾ ਸੀ।
ਓਕੇ।
ਮੈਂ ਦੇਖਿਆ ਇਹਦਾ ਕੋਈ ਮੈਨੂੰ ਸਾਈਡ ਇਫੈਕਟ ਅੱਜ ਤੱਕ ਮਹਿਸੂਸ ਨਹੀਂ ਹੋਇਆ ਜੀ। ਜੇ ਨਹੀਂ ਆਪਾਂ ਖਾਂਦੇ ਕੋਈ ਚੀਜ਼ ਤੇ ਪਤਾ ਲੱਗੇ ਜਾਂਦਾ ਗਾ।
ਠੀਕ ਠੀਕ ਹੈ ਜੀ।
ਇਹਦੇ ਨਾਲ ਖਾ ਕੇ ਤੇ ਸਮਝ ਤੋਂ ਉਲਟਾ ਮੈਨੂੰ ਵੱਧ ਐਨਰਜੀ ਆਈ ਹੈ।
ਐਨਰਜੀ।
ਐਨਰਜੀ ਆ, ਸਰੀਰ ਪੂਰਾ ਐਕਟਿਵ ਰਹਿੰਦਾ ਗਾ, ਕੋਈ ਉਹ ਨਹੀਂ, ਕੋਈ ਥਕੇਵਾਂ ਨਹੀਂ। ਜਿੰਨਾ ਮਰਜ਼ੀ ਤੁਰ ਲਈਏ, ਤੁਰੋ ਫਿਰ ਲਈਏ, ਚਾਹੇ ਪੌੜੀਆਂ ਚੜ੍ਹ ਲਈਏ, ਕੋਈ ਦਿੱਕਤ ਨਹੀਂ।
fatty liver ਵਾਸਤੇ ਹੈਗਾ ਜਿਵੇਂ ਅੱਜ ਕੱਲ੍ਹ ਬਹੁਤ ਜ਼ਿਆਦਾ ਦੇਖਣ ਨੂੰ ਮਿਲਿਆ ਵੀ।
ਬਹੁਤ ਫਰਕ ਪਿਆ ਮੇਰਾ। ਹਾਂ, ਮੇਰਾ ਉਹ ਮੈਂ ਤੁਹਾਨੂੰ ਦੱਸਦਾ, ਇੰਗਲਿਸ਼ ਮੈਡੀਸਨ ਖਾਣ ਨਾਲ ਮੇਰਾ fatty liver ਬਹੁਤ ਆ ਗਿਆ ਸੀਗਾ, ਮੇਰਾ 9 ਪੁਆਇੰਟ ਤੋਂ ਉੱਪਰ ਚਲਿਆ ਗਿਆ ਸੀਗਾ।
ਓਕੇ ਜੀ।
ਹੁਣ ਮੈਨੂੰ ਆਪ ਮਹਿਸੂਸ ਹੁੰਦਾ ਵੀ ਹਾਂ ਵੀ ਕੋਈ ਦਿੱਕਤ ਨਹੀਂ। ਅੱਗੇ ਤਾਂ ਜੇ ਮੈਂ ਕੋਈ ਵੀ ਜੇ ਹਲਕਾ ਵੀ ਖਾਣਾ ਖਾ ਲਾ, ਮੈਨੂੰ ਐਂ ਦੱਸਦਾ ਸੀ ਪੇਟ 'ਚ ਵੀ ਤੰਗ ਬਹੁਤ ਹੋ ਰਿਹਾ ਗਾ, ਹੁਣ ਕੋਈ ਦਿੱਕਤ ਨਹੀਂ।
ਠੀਕ ਹੈ ਜੀ।
ਹੋਰ।
ਅਤੇ ਜੇ ਅਗਰ ਦਵਾਈ ਇਹ ਮੈਡੀਸਨ ਲੈਣੀ ਹੋਵੇ ਜਾਂ ਜੋ ਵੀ ਹੈ, ਇਹ ਦੇਸੀ ਹੈ ਜਾਂ ਇਹ ਵੀ ਅੰਗਰੇਜ਼ੀ ਹੈ?
ਹੂੰ ਹੂੰ ਇਹ ਬਿਲਕੁਲ ਦੇਸੀ ਹੈ ਜੀ, ਆਯੁਰਵੈਦਿਕ ਹੈ।
ਆਯੁਰਵੈਦਿਕ ਦਵਾਈ ਹੈ ਇਹ।
ਆਯੁਰਵੈਦਿਕ ਹੈ।
ਅਤੇ ਲੈਣੀ ਹੋਵੇ ਤਾਂ ਕਿਹਨੂੰ ਕੰਟੈਕਟ ਸੰਪਰਕ ਕਰ ਸਕਦਾ ਬੰਦਾ?
ਹਾਂ, ਮੈਨੂੰ ਕਰ ਸਕਦੇ ਆ, ਬਾਕੀ ਜਦੋਂ ਕਾਲ ਕਰਨਗੇ ਮੈਂ ਉਹਨਾਂ ਦਾ ਕੰਟੈਕਟ ਨੰਬਰ ਵੀ ਦੇ ਦਾਂਗੇ ਜੇ ਉਹਨਾਂ ਤੋਂ ਲੈਣੀ ਹੋਈ।
ਠੀਕ ਹੈ ਜੀ। ਤੁਹਾਡਾ ਜਿਹੜਾ ਸੰਪਰਕ ਨੰਬਰ ਹੋਏਗਾ ਉਹ ਮੈਂ ਪਾ ਦਾਂਗਾ।
ਠੀਕ।
ਠੀਕ ਹੈ, ਜੇ ਕਿਸੇ ਨੇ ਤੁਹਾਡੇ ਤੋਂ ਸਲਾਹ ਲੈਣੀ ਹੋਏਗੀ ਖਾਣ ਪੀਣ ਦੀ, ਹੈ ਨਾ।
ਹਾਂ ਹਾਂ, ਜ਼ਰੂਰ, ਜਿੰਨੀ ਮੈਨੂੰ ਨੌਲੇਜ ਹੈ ਮੈਂ ਅਗਲੇ ਨੂੰ ਜ਼ਰੂਰ ਸਲਾਹ ਦੇਵਾਂਗਾ ਜੀ।
ਠੀਕ ਹੈ ਜੀ।
ਕਿਸੇ ਦਾ ਫਾਇਦਾ ਹੋਣਾ ਚਾਹੀਦਾ।
ਹਾਂਜੀ, ਅੱਜ ਕੱਲ੍ਹ ਬਹੁਤ ਬਿਮਾਰੀਆਂ ਬਿਮਾਰੀਆਂ ਨੇ, ਜਿੱਦਾਂ ਲੋਕ ਕਹਿੰਦੇ ਆ ਹੈਵੀ ਹੋ ਜਾਂਦਾ ਵਜਨ।
ਬਹੁਤ ਜ਼ਿਆਦਾ। ਜੇ ਆਪਣਾ ਸਰੀਰ ਤੰਦਰੁਸਤ ਆ ਜੀ ਤਾਂ ਆਪਣੇ ਸਭ ਕੁਛ ਠੀਕ ਆ, ਨਹੀਂ ਤਾਂ ਬਿਮਾਰੀਆਂ ਨੇ ਘੇਰੇ ਲੈਣਾ ਆਪਾਂ ਨੂੰ।
ਘੇਰੇ ਲੈਣਾ।
ਲਓ ਜੀ, ਇਹ ਸਨ ਹਰਦੀਪ ਸਿੰਘ ਜੀ ਡਾਕਟਰ, ਦੰਦਾਂ ਦੇ ਮਾਹਿਰ ਡਾਕਟਰ ਨੇ। ਪਹਿਲਾਂ ਇਹਨਾਂ ਨੇ ਆਪਦੇ ਉੱਤੇ ਇਸਤੇਮਾਲ ਕੀਤਾ ਤਾਂ ਆਪਾਂ ਨੇ ਇਹਨਾਂ ਦਾ ਇੰਟਰਵਿਊ ਕੀਤਾ ਹੈਗਾ ਵੀ ਇਸ ਤੋਂ ਆਪਾਂ ਨੂੰ ਥੋੜ੍ਹੀ ਨੌਲੇਜ ਮਿਲਦੀ ਹੈ ਵੀ ਡਾਕਟਰ ਸਾਹਿਬ ਜਿਹੜੇ ਹੈਗੇ ਨੇ ਵੀ ਉਹ ਆਪਣੇ ਉੱਤੇ ਇਸਤੇਮਾਲ ਕਰਕੇ ਫਿਰ ਦਿੰਦੇ ਨੇ ਦਵਾਈ ਜਾਂ ਫਿਰ ਸਿੱਧੇ ਡਾਇਰੈਕਟ ਹੀ। ਅੱਜ ਕੱਲ੍ਹ ਚੱਲਦਾ ਹੀ ਆ ਰਿਹਾ, ਐਡਵਰਟਾਈਜ਼ਮੈਂਟ ਬਹੁਤ ਜ਼ਿਆਦਾ ਚੱਲਦੀ ਆ ਵੀ ਜਿਹੜੀ ਇਹ ਮੈਡੀਸਿਨ ਆ ਤੁਹਾਡਾ 30 ਕਿਲੋ ਵਜਨ ਇੱਕ ਮਹੀਨੇ ਦੇ ਵਿੱਚ ਘਟਾ ਦੂ, 40 ਕਿਲੋ ਇੱਕ ਦਿਨ ਇੱਕ ਮਹੀਨੇ 'ਚ ਘਟਾ ਦੂ। ਕਿਉਂਕਿ ਇਹ ਹੈਗੀਆਂ ਗੱਲਾਂ ਸੁਣੀਆਂ ਹੋਈਆਂ, ਇਹ ਆਪਾਂ ਨੇ ਅੱਖੀਂ ਦੇਖਿਆ ਔਰ ਇਹਨਾਂ ਦੀ ਫੋਟੋਆਂ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ, ਜਿਹੜੀ ਇਹਨਾਂ ਦੇ ਵਜਨ, ਪਹਿਲਾਂ ਵਜਨ ਕਿੰਨਾ ਸੀ ਅਤੇ ਉਹਦਾ ਵਜਨ ਦੇ ਹੁਣ ਕੰਟਰੋਲ ਹੋਣ ਤੋਂ ਬਾਅਦ ਕਿੰਨਾ ਰਹਿ ਗਿਆ, ਉਹਦੀ ਫੋਟੋਆਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਧੰਨਵਾਦ ਜੀ।
ਤਾਂ ਧੰਨਵਾਦ ਜੀ।